ਇਸ਼ਕ ਅਸਮਾਨ ਵਰਗਾ ਹੈ। ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ। ਉਹ ਪਰਬਤ ਭੋਰ ਦਿੰਦਾ ਹੈ, ਉਹ ਰੀਝਾਂ ਹੀ ਨਹੀਂ ਕਰਦਾ। ਲਪੇਟਾਂ ਰੇਸ਼ਮਾਂ ਅੰਦਰ ਵੇ ਤੇਰੇ ਐਬ ਵੀ ਸੋਹਣੇ, ਜਿਉਂ ਚੰਨ ਦੇ ਦਾਗ ਧੋਵਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਜੋ ਲਿਖਦਾ ਕਾਸ਼ਨੀ ਚਿੱਠੀਆਂ ਹਵਾ ਦੇ ਵਰਕਿਆਂ ਉੱਤੇ, ਮੇਰੇ ਨਾਲ ਬੋਲਦਾ ਵੀ ਨਹੀਂ ਤੇ ਨਫ਼ਰਤ ਵੀ ਨਹੀਂ ਕਰਦਾ। ਇਸ਼ਕ ਅਸਮਾਨ ਵਰਗਾ ਹੈ, ਜੋ ਨੀਲਾ ਕੇਸਰੀ ਹੁੰਦਾ, ਤਵੀ ਤੇ ਬੈਠ ਜਾਂਦਾ ਹੈ ਤੇ ਉੱਪਰੋਂ ਸੀ ਨਹੀਂ ਕਰਦਾ। ਹੈ ਰੇਤਾ ਵੀ ਤਾਂ ਕੱਕਾ ਹੀ, ਮਗਰ ਕੋਈ ਪੈੜ ਨਹੀਂ ਦਿਸਦੀ। ਅਨੋਖਾ ਸੱਪ ਹੈ, ਤੁਰਦਾ ਤਾਂ ਹੈ ਪਰ ਲੀਹ ਨਹੀਂ ਕਰਦਾ। ਕੀ ਬੰਬਲ ਚਾਨਣੀ ਦੇ ਹੁਣ ਕੋਈ ਵੱਟਦਾ ਨਹੀਂ ਤੱਕਿਆ, ਤੇ ਨਿੱਤਰੇ ਪਾਣੀਆਂ ਨੂੰ ਚੌਰ ਕੋਈ ਮਸ਼ਕ ਹੀ ਨਹੀਂ ਕਰਦਾ। ਕਿਸੇ ਦਾ ਪਿਆਰ ਪਾਵਣ ਨੂੰ ਭਲਾ ਕੋਈ ਕੀ ਨਹੀਂ ਕਰਦਾ, ਉਹ ਪਰਬਤ ਭੋਰ ਦਿੰਦਾ ਹੈ, ਉਹ ਰੀਝਾਂ ਹੀ ਨਹੀਂ ਕਰਦਾ। ਤਖ਼ਤ ਬਲੌਰੀ। ਤੇਰੀ ਹਰ ਇੱਕ ਬਾਤ ਵਿੱਚ ਐਸਾ ਨਸ਼ਾ, ਜਿਉਂ ਅਲਸੜੇ ਦੀਆਂ ਖੇਤੀਆਂ ਨੂੰ ਚੁੰਮ ਕੇ ਉੱਡਦੀ ਹੀ ਜਾ ਰਹੀ ਹੋਵੇ ਹਵਾ, ਜਿਉਂ ਨੀਂਦ ਵਿੱਚ ਕੋਈ ਦਿਲ ਜਵਾਂ ਤੇ ਬਾਂਕੜਾ ਹੈ ਸੁਪਨਿਆਂ ਦੀ ਹੱਦ ਤੀਕਰ ਪਹੁੰਚਿਆ। ਜਾਂ ਜਿਉਂ ਗੁਆਰੀ ਵਿੱਚ ਉੱਗਿਆ ਤਾਂਦਲਾ ਹਰ ਲੰਘਦੇ ਟੱਪਦੇ ਨੂੰ ਹੋਵੇ ਚਾਹ ਰਿਹਾ, ਅੱਸੂ ਦੇ ਮੱਕੜ ਤੰਦੜੇ ਦੀਆਂ ਬਣਤਰਾਂ ਨੂੰ ਆਪਣੇ ਪੱਤਿਆਂ ਤੇ ਹੋਵੇ ਪਾ ਰਿਹਾ। ਜਿਉਂ ਸਾਵਿਆਂ ਘਾਹਾਂ ਦੀ ਕੁੱਲੀ ਸੇਜ ਤੇ ਕੋਈ ਸਾਗਵਾਨੀ ਬੂਟਾ ਚਿਰ ਵਿਛ ਗਿਆ, ਜਾਂ ਅੱਕ ਦੇ ਪੱਤਿਆਂ ਦੀ ਅਜ਼ਲੀ ਚੁੱਪ-ਚੁੱਪੀ ਨੂੰ ਭੰਨ ਕੇ ਦੁੱਧਾਂ ਦਾ ਟੇਪਾ ਰਿਸ ਗਿਆ। ਜਾਂ ਪਾਰ ਦੇਸੋਂ ਰੁੱਖੀਆਂ ਪਹਾੜੀਆਂ ਤੇ ਨਿੱਕੀ ਨਿੱਕੀ ਧੁੱਪੜੀ ਦਾ ਉੱਡਣਾ, ਰੁੱਖਾਂ ਦੀਆਂ ਖੋਡਾਂ ਦੇ ਅੰਦਰ ਆਥਣੇ ਜਾਂ ਝੁੰਗੀਆਂ ਜਾਂ ਝੁੰਜੀਆਂ ਨਾਲ ਖੇਡਣਾ। ਜਾਂ ਨੀਲੀਆਂ ਚੁੱਪਾਂ ਦੀ ਭਰ ਕੇ ਅੰਜਲੀ ਹੋਵੇ ਕਿਸੇ ਨੂੰ ਮੇਦ ਨੂੰ ਤਰਥੱਲਿਆ, ਜਾਂ ਅੱਖਰਾਂ ਨੂੰ ਹਲਦੀਆਂ ਵਿੱਚ ਗੁੰਨ੍ਹ ਕੇ ਜਾਂਦਾ ਹੈ ਸਾਹੇ ਚਿੱਠੀਆਂ ਨੂੰ ਘੱਲਿਆ। ਹਰ ਇੱਕ ਬਾਤ ਵਿੱਚ ਐਸਾ ਨਸ਼ਾ, ਨੁੱਕਰੇ ਹੁਸਨ ਦੇ ਜਿਉਂ ਬਲੌਰੀ ਤਖ਼ਤ ਤੇ ਨਾਗਣ ਹਵਾ ਦਾ ਇੱਕ ਸਵੱਈਆ ਬਹਿ ਗਿਆ, ਜਾਂ ਰੰਗਲੀ ਖੂਹੀ ਦੇ ਪਾਣੀ ਮਿੱਠੜੇ ਕੋਈ ਨੱਡੀਆਂ ਦਾ ਝੁੰਡ ਭਰ ਕੇ ਲੈ ਗਿਆ। ਜਾਂ ਕੁੱਜਿਆਂ ਵਿੱਚ ਕੌਡੀਆਂ ਦੇ ਨਾਚਦੀ ਟਿੱਬਿਆਂ ਦੇ ਉੱਤੋਂ ਆ ਰਹੀ ਹੋਵੇ ਸਦਾ, ਜਾਂ ਗੁੰਗਿਆਂ ਖੇਤਾਂ ਦਾ ਬੰਜਰ ਟੁਕੜਾ ਜਣ ਹੋ ਰਿਹਾ ਹੋਵੇ ਗੁਲਾਬੀ ਵਾਸ਼ਨਾ। ਤੇਰੀ ਹਰ ਇੱਕ ਬਾਤ ਵਿੱਚ ਐਸਾ ਨਸ਼ਾ, ਕੋਈ ਬੇਦ ਝਗਲੇ ਉਗਲੇ ਜਿਹੇ ਦੇਸ ਦਾ ਅਰੋਗਤਾ ਦਾ ਏਲਚੀ ਅਖਵਾ ਰਿਹਾ, ਜਿਉਂ ਹਰੜੀਆਂ ਦੀ ਛਿੱਲ ਤਾਈਂ ਕੱਢ ਕੇ ਮਖਿਆਲ ਦੇ ਛੰਨੇ ਦੇ ਵਿੱਚ ਉਲਟਾ ਰਿਹਾ, ਜਾਂ ਕਾਲਿਆਂ ਤੂਤਾਂ ਦਾ ਸ਼ਰਬਤ ਡੁੰਡ ਕੇ ਹੈ ਰੱਬ ਦੇ ਮਾਣੁਖ ਨੂੰ ਪਿਲਾ ਰਿਹਾ। ਕੋਈ ਦੀ ਬਾਂਹ ਨੂੰ ਢੱਕਦਾ ਮਸਤਾਨੜਾ ਅੱਖਾਂ ਤੋਂ ਡਾਢੀ ਦੂਰ ਕਿਧਰੇ ਜਾ ਰਿਹਾ।
ਉਹ ਤੇਰਾ ਸਜਿਆ ਦੀਵਾਨ ਵੇ, ਜੰਗਲਾਂ ਪਹਾੜਾਂ ਦੇ ਫਿਰਤੂ ਯੋਧੇ ਨੂੰ। ਉਹ ਤੇਰਾ ਸਜਿਆ ਦੀਵਾਨ ਵੇ, ਵਿੱਚ ਬਣ ਦੇ ਸੁਨਹਿੰਦਾ, ਉਹ ਤੇਰਾ ਉੱਡਦਾ ਬਾਜ ਵੇ, ਤੇਰਾ ਊਠ ਚਰੇਂਦਾ। ਕਰਦੀ ਫਿਰਾਂ ਤਿਲ ਚੌੜੀਆਂ ਵੇ ਰੁੱਤਾਂ ਬੌਲੀਆਂ, ਨਾ ਸਾਡਾ ਪੀਰ ਮਨੇਂਦਾ। ਤੋੜਾ ਪੱਤਰੇ ਹਾੜ ਦਾ ਵੇ ਦਿਨ ਹਾੜ ਦੇ ਤੈਨੂੰ ਤਾਪ ਚੜ੍ਹੇਂਦਾ, ਉਹ ਤੇਰਾ ਬਾਜ ਵੇ, ਤੇਰਾ ਊਠ ਚਰੇਂਦਾ। ਕੱਜਣ ਤੇਰੇ ਰਾਂਗਲੇ ਵੇ ਅਸਾਂ ਤਾਂਗਲੇ, ਤੇਰਾ ਇਸ਼ਕ ਲੰਗੇਂਦਾ। ਟੱਪ ਟੱਪ ਆਵਾਂ ਲਾਚੀਆਂ ਵੇ ਮਾਰਾਂ ਝਾਤੀਆਂ, ਤੂੰ ਨਾ ਬਾਤ ਕਰੇਂਦਾ, ਓ ਤੇਰਾ ਉੱਡਦਾ ਬਾਜ ਵੇ, ਤੇਰਾ ਊਠ ਚਰੇਂਦਾ। ਤੀਰਾਂ ਤਰਕਸ਼ਾਂ ਵਾਲਿਆ ਵੇ ਹੱਦੋਂ ਵੱਧ ਕਾਹਲਿਆ, ਦਿਸੇ ਰਨ ਚ ਲੜੇਂਦਾ। ਬੈਠ ਪਹਾੜੀ ਚੋਟੀਆਂ ਵੇ ਗੱਲਾਂ ਖੋਟੀਆਂ, ਸਾਡੀ ਅਕਲ ਚੁਰੇਂਦਾ, ਉਹ ਤੇਰਾ ਉੱਡਦਾ ਬਾਜ ਵੇ, ਤੇਰਾ ਊਠ ਚਰੇਂਦਾ। ਵੇ ਮਾਂ ਦੇ ਯੋਧੇ ਸੂਰਿਆ, ਸਾਨੂੰ ਪੂਰਿਆ, ਕਿਆ ਤੱਕਣ ਤਕੇਂਦਾ। ਲੈ ਲੈ ਕਰਦਾ ਟਹਿਕਦਾ ਵੇ ਨਾਲੇ ਮਹਿਕਦਾ, ਸਾਡੇ ਚਾਅ ਦਾ ਗੇਂਦਾ, ਓ ਤੇਰਾ ਉੱਡਦਾ ਬਾਜ ਵੇ, ਤੇਰਾ ਊਠ ਚਰੇਂਦਾ। ਜੀਵਨ ਤੇਰੀਆਂ ਕਾਨੀਆਂ ਵੇ ਦਿਲ ਜਾਨੀਆਂ, ਘੜ ਸੁਖਨ ਰਚੇਂਦਾ। ਰੱਸੇ ਤੇਰੀ ਹਰਿਉਲ ਵੇ, ਦੇ ਜਾ ਕੌਲ ਵੇ, ਕਲਰੀ ਵਰੇਸੇਂਦਾ, ਉਹ ਤੇਰਾ ਉੱਡਦਾ ਬਾਜ ਵੇ, ਤੇਰਾ ਊਠ ਚਰੇਂਦਾ। ਸਬਜ਼ ਕਚੂਰੀ ਖੇਤੀਆਂ ਵੇ ਸਰ੍ਹੋਂ ਮੇਥੀਆਂ, ਨਾਲੇ ਬੇਰ ਪਕੇਂਦਾ। ਫੁੱਲ ਫੁੱਲ ਜਾਂਦਾ ਕੇਵੜਾ ਵੇ ਕਿਰੇ ਮੇਵੜਾ, ਆ ਜਾ ਹੱਸਦਾ ਖਿੜੇਂਦਾ, ਓ ਤੇਰਾ ਉੱਡਦਾ ਬਾਜ ਵੇ, ਤੇਰਾ ਊਠ ਚਰੇਂਦਾ। ਬੱਦਲੀ ਦਾ ਟੋਟਾ। ਅੜੀਏ ਜੇ ਇਹਨਾਂ ਉੱਡਦੀਆਂ ਮਹਿਕਾਂ ਦੀ ਕੰਨੀ ਫੜ ਲਵਾਂ, ਅੜੀਏ ਜੇ ਵਿਹੜੇ ਬੀਜਦਾਂ ਮੈਂ ਇੱਕ ਬੂਟਾ ਚੰਨ ਦਾ। ਅੜੀਏ ਜੇ ਤਲੀਏ ਤੇਰੀਏ ਮਲਦਾ ਰਹਾਂ ਗੁਲ ਚਾਂਦਨੀ, ਅੜੀਏ ਜੇ ਤੇਰੇ ਗੁੱਟ ਤੇ ਬੱਦਲੀ ਦਾ ਟੋਟਾ ਬੰਨ੍ਹਦਾਂ। ਇਹ ਕੌੜੀਆਂ ਰੁੱਤਾਂ ਨੂੰ ਜੇ ਮਖਿਆਲ ਵਿੱਚ ਮੈਂ ਡੋਬਦਾਂ, ਜਾਂ ਜੇ ਇਹਨਾਂ ਦੀ ਜੀਭ ਤੇ ਕੋਈ ਪਤਾਸਾ ਧਰ ਦਿਆਂ। ਅੜੀਏ ਜੇ ਸੁੰਨੇ ਰਸਤਿਆਂ ਨੂੰ ਸਾਕ ਦੇ ਦਾਂ ਪੈੜ ਦਾ, ਅੜੀਏ ਜੇ ਢੱਠੇ ਕੌਲਿਆਂ ਨੂੰ ਦੀਵਿਆਂ ਦਾ ਵਰ ਦਿਆਂ। ਤੇਰੇ ਸੁਰੀਲੇ ਬੁੱਤ ਨੂੰ ਫੁੱਲਾਂ ਦੇ ਘਰ ਵਿੱਚ ਖੇਡਦਾ, ਅੜੀਏ ਸਰੈਰੀ ਬੀੜ ਦਾ ਰੁਮਕਾ ਕੋਈ ਸਲਵਾ ਦਿਆਂ। ਅੜੀਏ ਤੇਰੀ ਕੁੜਤੀ ਦਿਆਂ ਮੋਰਾਂ ਤੋਂ ਲੈ ਕੇ ਆਗਿਆ, ਜੇ ਅੱਜ ਤੇਰੇ ਸ਼ੌਕ ਦੀਆਂ ਬੁਲਬੁਲਾਂ ਪਰਚਾ ਦਿਆਂ। ਸਰਬੱਤ ਦਾ ਭਲਾ।
ਕੱਕੇ ਰੇਤਿਆਂ ਦੀ ਬੋਲੀ ਮਾਰੂਥਲ ਲਿਖਦਾ, ਨੀ ਉਹ ਸਾਗਰਾਂ ਸਮੁੰਦਰਾਂ ਦੀ ਛੱਲ ਲਿਖਦਾ। ਕਦੇ ਚੰਨ ਕਦੇ ਤਾਰਿਆਂ ਦੇ ਵੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਖੇਤਾਂ ਵਿੱਚ ਹਰੇ ਹਰੇ ਗੀਤ ਲਿਖਦਾ, ਨੀ ਉਹ ਵਗਦਿਆਂ ਖਾਲਾਂ ਦਾ ਸੰਗੀਤ ਲਿਖਦਾ। ਖੜ੍ਹੇ ਪਾਣੀਆਂ ਦੇ ਵਿੱਚ ਹਲ ਚੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਸੱਚੀਆਂ ਕਮਾਈਆਂ ਦਾ ਆਨੰਦ ਲਿਖਦਾ, ਇਤਿਹਾਸ ਨੇ ਕਟਾਇਆ ਬੰਦ ਬੰਦ ਲਿਖਦਾ। ਨੀ ਉਹ ਮਸਲੇ ਮੁਸੀਬਤਾਂ ਦੇ ਹੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਸੱਤ ਰੰਗੀਆਂ ਜਵਾਨੀਆਂ ਦੇ ਚਾਅ ਲਿਖਦਾ, ਨੀ ਉਹ ਬੁੱਢੇ ਹੋਏ ਨੈਣਾਂ 'ਚ ਦੁਆ ਲਿਖਦਾ। ਪਰ ਬੱਚਿਆਂ ਦੇ ਬੁੱਲ੍ਹਾਂ ਉੱਤੇ ਝੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਕਦੇ ਜਿੱਤ ਦੀਆਂ ਗੂੰਜਾਂ ਕਦੇ ਹਾਰ ਲਿਖਦਾ, ਕਦੇ ਫੁੱਲਾਂ ਵਾਲੀ ਰੁੱਤ ਕਦੇ ਖਾਰ ਲਿਖਦਾ। ਕਦੇ ਖੱਦਰ ਤੇ ਕਦੇ ਮਲ ਮਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਬੁੱਲ੍ਹੇ ਜਿਹੇ ਮਸਤਾਂ ਦੀ ਲਿਵ ਲਿਖਦਾ, ਕਿਸੇ ਲੂਣਾਂ ਦੇ ਨੀ ਦਰਦੀ ਨੂੰ ਸ਼ਿਵ ਲਿਖਦਾ। ਨੀ ਉਹ ਗੁੱਸੇ ਵਿੱਚ ਆ ਕੇ ਤੜਥੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨੀ ਉਹ ਰਾਂਝਿਆਂ ਦੇ ਮੱਥਿਆਂ 'ਚ ਹੀਰ ਲਿਖਦਾ, ਨੀ ਉਹ ਯੋਧਿਆਂ ਦੇ ਖਾਤੇ ਸ਼ਮਸ਼ੀਰ ਲਿਖਦਾ। ਸਾਡੇ ਵਰਗੇ ਨੂੰ ਸੱਪਣੀ ਦੀ ਖੱਲ ਲਿਖਦਾ, ਨੀ ਉਹ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਸੁਬਕੀਲੀਆਂ ਕੂੰਜਾਂ। ਤੇਰੇ ਰਾਹਾਂ 'ਚ ਨੱਚਾਂਗੀ ਭਰੇ ਅਸਮਾਨ ਦੇ ਥੱਲੇ, ਛਣਕਦੀ ਵੰਗ ਤੋਂ ਚੋਰੀ, ਮੈਂ ਆਪਣੀ ਸੰਗ ਤੋਂ ਚੋਰੀ। ਵੇ ਮੈਂ ਆਵਾਜ਼ ਵਰਗੀ ਹਾਂ, ਤੇਰੇ ਬੁੱਲ੍ਹਾਂ 'ਚੋਂ ਕਿਰਦੀ ਹਾਂ, ਜੋ ਆਪਣੀ ਬਾਤ ਪਾਉਂਦੇ ਆਪਣੇ ਪ੍ਰਸੰਗ ਤੋਂ ਚੋਰੀ। ਜਹਾਂ ਵਿੱਚ ਸ਼ੋਰ ਕਿੰਨਾ ਹੈ, ਪਤਾ ਨਹੀਂ ਹੋਰ ਕਿੰਨਾ ਹੈ, ਸਮੇਂ ਦੀ ਅੱਖ ਤੋਂ ਛੁਪ ਕੇ ਹਵਾ ਦੇ ਰੰਗ ਤੋਂ ਚੋਰੀ। ਵੇ ਤੈਨੂੰ ਦੇਖ ਕੇ ਜਲ ਪੈਂਦੀਆਂ ਮੱਥੇ 'ਚ ਫੁੱਲਝੜੀਆਂ, ਗੁਲਾਬੀ ਪੌਸ਼ ਵੀ ਹੱਸਦੇ ਮਰਮਰੀ ਅੰਗ ਤੋਂ ਚੋਰੀ। ਸੁਲਗਦੇ ਚੈਤਿਓਂ ਕੱਢ ਕੇ ਤੁਰਾਂਗੀ ਤਪਦੀਆਂ ਕਿਰਨਾਂ, ਵੇ ਮੈਂ ਕਕਰੀਲੀਆਂ ਪੌਣਾਂ ਦੇ ਪੋਹੀ ਡੰਗ ਤੋਂ ਚੋਰੀ। ਦਮਾਂ ਦੀ ਢੱਡ ਪਈ ਵੱਜੇ ਤੇ ਮੁੱਠੀ ਜਾਨ ਆ ਜਾਵੇ, ਛਣਕਦੇ ਘੁੰਗਰੂ ਖੜਤਾਲ ਤੇ ਮਿਰਗੰਧ ਤੋਂ ਚੋਰੀ। ਪਹਾੜੀ ਖੁੱਡ ਦੇ ਵਿੱਚੋਂ ਕਦੇ ਸੁਬਕੀਲੀਆਂ ਕੂੰਜਾਂ ਨੇ ਬਚ ਕੇ ਆਉਂਦੀਆਂ ਯਾਰਾ ਝਰਗ ਦੇ ਫੰਗ ਤੋਂ ਚੋਰੀ। ਮਿਲਾਂਗੇ ਆਬਸ਼ਾਰੀ ਮੱਸਿਆ ਦੀ ਗੋਦ ਵਿੱਚ ਆਪਾਂ, ਤੂੰ ਆਪਣੇ ਤਖ਼ਤ ਤੋਂ ਚੋਰੀ, ਮੈਂ ਆਪਣੇ ਝੰਗ ਤੋਂ ਚੋਰੀ। ਕਿਉਂ ਘਰ ਨਹੀਂ ਮੁੜਦਾ ਸ਼ੇਰਾ, ਤਲਵੰਡੀ ਪਿੰਡ ਦੀ ਇੱਕ ਮਾਈ ਦੀ ਵੇਦਨਾ।
ਕਿਸ ਚੋਟੀ ਤੇ ਪਰਚਣ ਲੱਗਿਆ ਨਿੱਕਾ ਜਿਹਾ ਦਿਲ ਤੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਕਿਸ ਵਾਦੀ ਵਿੱਚ ਫੜਦਾ ਰਹਿਣੈਂ ਕੂੰਜਾਂ ਦੇ ਪਰਛਾਵੇਂ, ਐਸਾ ਕੀ ਪਰਬੋਧੀ ਹੋਇਆ ਉੱਚਿਆਂ ਪਿੱਪਲਾਂ ਛਾਵੇਂ। ਕਿਸ ਟਿੱਲੇ ਤੇ ਅੱਗ ਧੁਖਾ ਲਈ ਭੁੱਲ ਕੇ ਸਬਜ਼ ਬਨੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਨਿਮਖ ਲਈ ਵੀ ਮਾਂ ਦਾ ਪੱਲੂ ਛੱਡਿਆ ਨਾ ਸੀ ਕਰਦਾ, ਹੁਣ ਤੂੰ ਕਿਹਦੀਆਂ ਪੈੜਾਂ ਦੇ ਵਿੱਚ ਪੈੜਾਂ ਬੀਬਾ ਧਰਦਾ। ਰਾਤ ਦਿਨੇ ਤੂੰ ਤੱਕਦਾ ਰਹਿਣੈਂ ਕਿਸ ਮਲਕਾ ਦਾ ਚਿਹਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਸੁਣਿਆ ਤੂੰ ਬਾਵਾਂ ਦੀ ਸਾਂ ਸਾਂ ਅੱਖਾਂ ਦੇ ਵਿੱਚ ਲਿਖਦੈਂ, ਸੁਣਿਆ ਤੂੰ ਮੋਰਾਂ ਦੇ ਕੋਲੋਂ ਪੈਲਾਂ ਪਾਉਣਾ ਸਿੱਖਦੈਂ। ਇਹ ਵੀ ਸੁਣਿਆ ਭੀੜਾਂ ਵਿੱਚ ਹੁਣ ਜੀਅ ਨਹੀਂ ਲੱਗਦਾ ਤੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਕਹਿੰਦੇ ਨੇ ਕਿ ਦੋ ਡਿੰਗਾਂ ਵਿੱਚ ਥਲ ਗਿਰੀਆਂ ਲੰਘ ਜਾਨੈਂ, ਕਾਮ ਰੂਪ ਦੀਆਂ ਸੱਪਣੀਆਂ ਨੂੰ ਸਹਿਜ ਕਥੇ ਡੰਗ ਜਾਨੈਂ। ਸਾਥ ਸੁਣੀਂਦੇ ਫੱਕਰ ਤੇਰੇ ਗਲੀਏ ਗਲੀਏ ਫੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਜਦ ਤੇਰੇ ਬਾਕਾਂ ਦੀ ਮਿੱਠਤ ਸਮਿਆਂ ਨੂੰ ਚੜ੍ਹ ਜਾਂਦੀ, ਰੁਲਦੀ ਫਿਰਦੀ ਮਾਨਵਤਾ ਦੇ ਮਸਤਕ ਨੂੰ ਲੜ ਜਾਂਦੀ। ਕਿੰਨਾ ਵੱਡਾ ਹੋ ਗਿਆ ਤੇਰੀ ਤਲਵੰਡੀ ਦਾ ਘੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਮੈਂ ਤੇ ਤੇਰੀ ਮਾਂ ਨੇ ਤੇਰੇ ਪੋਤੜਿਆਂ ਨੂੰ ਧੋਇਐ, ਛੋਹਰ ਜਿਹਾ ਹੁੰਦਾ ਸੀ ਬੀਬਾ ਪੀਰ ਬਰੋਬਰ ਹੋਇਐ। ਰੋਹੀ ਵੱਲੋਂ ਭੱਜ ਗਿਆ ਸੀ ਰੁੱਸ ਕੇ ਮੈਥੋਂ ਖੇਰਾਂ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਕੀ ਹੁੰਦੇ ਇਹ ਚੰਨ ਸਿਤਾਰੇ ਕੀਕਨ ਜੜੇ ਆਕਾਸ਼ੀ, ਕਿਉਂ ਕਰ ਬੰਦਾ ਦਿਨ ਤੇ ਰਾਤੀ ਪਿਆ ਸੰਭਾਰੇ ਰਾਸ਼ੀ। ਕਾਹਤੋਂ ਵਗਦੀ ਵਾ ਨਾ ਦਿਸਦੀ, ਕੀ ਹੁੰਦਾ ਹੈ ਹਨੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਕਿਸ ਚੋਟੀ ਤੇ ਪਰਚਣ ਲੱਗਾ ਨਿੱਕਾ ਜਿਹਾ ਦਿਲ ਤੇਰਾ, ਕਿਉਂ ਘਰ ਨਹੀਂ ਮੁੜਦਾ ਸ਼ੇਰਾ। ਆਜ਼ਾਦ ਕਿਤਾਬਾਂ। ਲਾਲ ਭੂਸਲੇ ਵਣਾਂ ਤੇ ਉੱਡਦੇ ਪੰਛੀ ਕਿਸੇ ਭਰਮ ਦਾ ਸ਼ਿਕਾਰ ਨਹੀਂ ਹੁੰਦੇ। ਛਾਏਦਾਰ ਦਰੱਖਤਾਂ ਥੱਲੇ ਚੁੰਘੀਆਂ ਭਰਦੀ ਹਿਰਨੀ ਜੋ ਫ਼ਲਸਫ਼ਿਆਂ ਦਾ ਸਾਰ ਹੁੰਦੀ ਹੈ। ਸਕੂਲ ਕਿੱਕਰਾਂ ਦੇ ਵੀ ਹੁੰਦੇ ਨੇ, ਪੜ੍ਹਾਈ ਕਿਰਦੇ ਤੁੱਕਿਆਂ ਦੀ ਵੀ ਹੁੰਦੀ ਹੈ। ਜੰਗਲੀ ਖੇਤਾਂ 'ਚ ਬੈਠੀ ਨਵੀਂ ਬਹੂ ਵਰਗੀ ਧੁੱਪ ਨੂੰ ਦੇਖਣਾ ਵੀ ਉੱਚ ਵਿੱਦਿਆ ਹੀ ਹੁੰਦਾ ਹੈ। ਨੀਲੀਆਂ ਪਾਕ ਉਚਾਈਆਂ ਹਰ ਸਵਾਲ ਦਾ ਜਵਾਬ ਦਿੰਦੀਆਂ ਨੇ। ਹਵਾ ਕਦੇ ਪੁਰਾਣੀ ਨਹੀਂ ਹੁੰਦੀ, ਚੰਨ ਕਦੇ ਮੈਲਾ ਨਹੀਂ ਹੁੰਦਾ। ਮੱਲਿਆਂ ਨੂੰ ਰੇਤਾ ਹੀ ਚਾਹੀਦਾ ਹੁੰਦਾ। ਪੱਥਰਾਂ ਦੀ ਗਤੀ ਢਲਾਨਾਂ ਤੇ ਹੀ ਬਣਦੀ ਹੈ। ਕੱਚੀਆਂ ਪਗਡੰਡੀਆਂ ਨੂੰ ਬੜੇ ਰਹੱਸ ਪਤਾ ਹੁੰਦੇ ਨੇ। ਧਰਤੀ ਕੱਖਾਂ ਦਾ ਬੜਾ ਮੋਹ ਕਰਦੀ ਹੈ। ਮੱਖੀਆਂ ਭੌਰਿਆਂ ਦੀ ਆਵਾਜ਼ ਨਾਲ ਗੂੰਜਦੀਆਂ ਅੰਗੂਰਾਂ ਦੀਆਂ ਸ਼ਾਹ ਸਬਜ਼ ਵੇਲਾਂ ਬਿਨ ਵਰਕਿਆਂ ਦੀਆਂ ਆਜ਼ਾਦ ਕਿਤਾਬਾਂ ਹੁੰਦੀਆਂ ਨੇ।
ਉਸਤਤ। ਰੰਗਾਂ ਦੀ ਉਸਤਤ, ਆਕਾਰਾਂ ਦੀ ਉਸਤਤ, ਖ਼ਿਆਲਾਂ 'ਚ ਉਸਰੇ ਮੀਨਾਰਾਂ ਦੀ ਉਸਤਤ। ਕੀ ਸ਼ੋਭਾ, ਕੀ ਸਜਦੇ, ਕੀ ਸੋਹਿਲੇ ਕਸੀਦੇ, ਇਹ ਜੰਮਣ ਤੇ ਮਰਨਾ ਬਹਾਰਾਂ ਦੀ ਉਸਤਤ। ਫੁੱਲਾਂ ਦੀ ਉਸਤਤ, ਫ਼ਕੀਰਾਂ ਦੀ ਉਸਤਤ, ਲਹੂਆਂ ਦੀ ਰੌਣਕ ਸ਼ਰੀਰਾਂ ਦੀ ਉਸਤਤ। ਜੋ ਰੇਤੇ ਦੇ ਆਸ਼ਿਕ ਨਿਗਾਹਾਂ ਦੇ ਸੁੱਚੇ, ਉਹ ਨਲੂਏ ਜਿਹੇ ਸ਼ਾਹ ਸਵਾਰਾਂ ਦੀ ਉਸਤਤ। ਰੁੱਖਾਂ, ਮਨੁੱਖਾਂ ਤੇ ਕੁੱਖਾਂ ਦੀ ਉਸਤਤ, ਖੇੜੇ ਦੀ ਬੈਠਕ 'ਚ ਦੁੱਖਾਂ ਦੀ ਉਸਤਤ। ਹਵਾਵਾਂ ਦੇ ਢੋਲਕ, ਜ਼ਮੀਂ ਦੇ ਵਿਛੌਣੇ, ਕੀ ਰੁੱਤਾਂ ਦੇ ਲਹਿੰਗੇ ਤਿਉਹਾਰਾਂ ਦੀ ਉਸਤਤ। ਢਾਬਾਂ ਦੀ ਉਸਤਤ, ਰਬਾਬਾਂ ਦੀ ਉਸਤਤ, ਜੋ ਵੰਡੇ ਗਏ ਸੀ ਪੰਜਾਬਾਂ ਦੀ ਉਸਤਤ। ਉਹ ਰੋਹੀ ਦੇ ਨਗਮੇ, ਉਹ ਕੁੜੀਆਂ ਤੇ ਕੂੰਜਾਂ, ਉਹ ਖੂਹਾਂ ਖਤਾਣਾਂ ਝਲਾਰਾਂ ਦੀ ਉਸਤਤ। ਉਜਾੜਾਂ ਦੀ ਉਸਤਤ, ਪਹਾੜਾਂ ਦੀ ਉਸਤਤ, ਹੈ ਕਣਕਾਂ ਦੀ ਕਲਗੀ ਸਿਆੜਾਂ ਦੀ ਉਸਤਤ। ਉਹ ਸੱਗੀਆਂ ਤੇ ਕੈਂਠੇ, ਉਹ ਜੁੱਤੀਆਂ ਤੇ ਜਰਕਾਂ, ਉਹ ਚੜ੍ਹਦੀ ਜਵਾਨੀ ਤੇ ਯਾਰਾਂ ਦੀ ਉਸਤਤ। ਅੱਖਰ ਦੀ ਉਸਤਤ, ਨਗਾਰੇ ਦੀ ਉਸਤਤ, ਸ਼ਹਾਦਤ ਅਰਾਧਨ ਤਿਆਰੇ ਦੀ ਉਸਤਤ। ਉਹ ਨਾਨਕ ਦੀ ਬਾਦੀ, ਉਹ ਗੀਤਾਂ ਦਾ ਪਾਣੀ ਤੇ ਗੀਤਾਂ 'ਚ ਪੰਜਾ ਕਕਾਰਾਂ ਦੀ ਉਸਤਤ। ਰੰਗਾਂ ਦੀ ਉਸਤਤ, ਆਕਾਰਾਂ ਦੀ ਉਸਤਤ, ਖ਼ਿਆਲਾਂ 'ਚ ਉਸਰੇ ਮੀਨਾਰਾਂ ਦੀ ਉਸਤਤ। ਕੀ ਸ਼ੋਭਾ, ਕੀ ਸਜਦੇ, ਕੀ ਸੋਹਿਲੇ ਕਸੀਦੇ, ਇਹ ਜੰਮਣ ਤੇ ਮਰਨਾ ਬਹਾਰਾਂ ਦੀ ਉਸਤਤ।